ਕਹਿੰਦਾ ਇੱਕ ਬਾਪ ਆਪਣੀ ਜ਼ਿੰਮੇਵਾਰੀ ਬਖੂਬੀ ਨਿਭਾਉਂਦਾ ਹੈ, ਚਾਹੇ ਉਹ ਭੁੱਖਾ ਹੋਵੇ ਚਾਹੇ ਰੱਜਿਆ ਹੋਵੇ, ਪਰ ਆਪਣੇ ਬੱਚਿਆਂ ਦੇ ਲਈ ਸਭ ਕੁਝ ਕਰਨਾ ਚਾਹੁੰਦਾ ਹੁੰਦਾ ਹੈ। ਆ ਵੀਡੀਓ ਉਹਨਾਂ ਲੋਕਾਂ ਦੇ ਲਈ ਸੇਧ ਦੇਣ ਵਾਲੀ ਬਣਨ ਵਾਲੀ ਹੈ ਜਿਨ੍ਹਾਂ ਲੋਕਾਂ ਨੂੰ ਆਪਣੇ ਮਾਪਿਓ ਦੀ ਕਦਰ ਨਹੀਂ ਹੁੰਦੀ। ਦੋਸਤੋ, ਆ ਵੀਡੀਓ ਦੇਖੀ ਜਾਇਓ ਤੇ ਇਹ ਬਾਈ ਦਾ ਟੈਲੈਂਟ ਵੀ ਦੇਖਿਓ। ਪਹਿਲਾਂ ਤਾਂ ਟੈਲੈਂਟ ਨੂੰ ਸਲੂਟ ਬਣਦਾ ਤੇ ਇਸ ਬਾਪ ਦੀ ਜ਼ਿੰਮੇਵਾਰੀ ਨਿਭਾਉਣ ਦਾ ਤਰੀਕਾ ਜਿਹੜਾ ਉਹ ਵੀ ਦੇਖ ਕੇ ਨਾ ਇੱਕ ਵਾਰ ਸਲੂਟ ਬਣਦਾ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਦੋਸਤੋ। ਤੇ ਆ ਬਾਈ ਨਾ 10:30 ਵਜੇ ਰਾਤ ਦੇ ਕਿਸੇ ਨੇ ਵੀਡੀਓ ਪਾਈ ਤੇ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਗਈ। ਇਹ ਬੰਦਾ ਜਿਹੜਾ ਭੁੱਖਾ ਭਾਣਾ ਫਿਰਦਾ ਸੀ, ਪਰ ਟੈਲੈਂਟ ਸੁਣੋ। ਪਹਿਲਾਂ ਤਾਂ ਆਪਾਂ ਵੀਡੀਓ ਸੁਣਦੇ ਹਾਂ, ਵੀਡੀਓ ਦੇਖ ਕੇ ਤੁਸੀਂ ਵੀ ਸਮਝ ਜਾਓਗੇ ਵੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਕੀ ਸਿੱਖਣ ਵਾਲਾ।
10 बज के 26 मिनट हो रहे हैं, लगभग 11 ही बज गए हैं। आसपास का एक बार माहौल देख लो, पूरा सब कुछ खाली हो गया है। और अंकल जी हमें रोड पे ये बांसुरी की पूरी सी इन्होंने लठ ले रखा है, बहुत सारी बांसुरी है। क्या हो गया?
कुछ
क्या अंकल, क्या हो गया?
कुछ नहीं सर, रहने दो सर, कोई बात।
ਆਹ ਦੇਖੋ ਟੈਲੈਂਟ ਬਾਈ ਦਾ।
सुबह से कुछ खाए पिए नहीं थे सर, अभी कुछ खा लिए। मिला मान लो 60 रुपये बचे हमारे पास।
जो एक रियल टैलेंट
ਤੇ ਆਹ ਦੇਖੋ ਤੁਸੀਂ, ਬਾਈ ਕਹਿੰਦਾ ਵੀ ਮੈਂ ਹੁਣ ਭੁੱਖਾ ਫਿਰਦਾ ਸਵੇਰ ਦਾ, 10:30 ਵਜੇ ਪਏ ਐ। ਤੇ ਇੱਕ ਬਾਪ ਆਪਣੀ ਜ਼ਿੰਮੇਵਾਰੀ ਕਿਵੇਂ ਨਿਭਾ ਰਿਹਾ ਉਹ ਤੁਸੀਂ ਵੀਡੀਓ ਦੇ ਵਿੱਚ ਦੇਖਿਆ। ਤੇ ਟੈਲੈਂਟ ਬਾਈ ਦਾ ਬਹੁਤ ਜ਼ਿਆਦਾ ਹੈ। ਤੇ ਜਿਹੜੇ ਲੋਕ ਟੈਲੈਂਟ ਨੂੰ ਪਿਆਰ ਕਰਦੇ ਨਾ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਤਾਂ ਹਰ ਇੱਕ ਬੰਦੇ ਤੱਕ ਵੀਡੀਓ ਪਹੁੰਚ ਜੇ, ਤਾਂ ਇਸ ਬਾਈ ਦੀ ਕੋਈ ਮਦਦ ਕਰਨ ਲਈ ਵੀ ਪਹੁੰਚ ਜੇ, ਕਿਉਂਕਿ ਬਾਈ ਨੇ ਬੰਸਰੀਆਂ ਵੇਚ ਰਿਹਾ ਸੜਕ ਦੇ ਉੱਪਰ, ਪਰ ਸੜਕ ਦੇ ਉੱਪਰ ਖਰੀਦਣ ਵਾਲਾ ਕੋਈ ਨਹੀਂ। ਪਰ ਇੱਕ ਉਮੀਦ ਇਸ ਬਾਪ ਦੇ ਮਨ ਦੇ ਅੰਦਰ ਹੈ ਕਿ ਕਾਸ਼ ਇਹ ਬੰਸਰੀਆਂ ਵਿਕ ਜਾਣ ਤੇ ਮੈਂ ਘਰ ਜਾ ਕੇ ਆਪਣੇ ਬੱਚਿਆਂ ਨੂੰ ਕੁਝ ਖਾਣ ਦੇ ਲਈ ਲਿਜਾ ਸਕਦਾ ਤੇ ਆਪਣਾ ਵੀ ਢਿੱਡ ਭਰ ਸਕਦਾ। ਪਰ ਇਹ ਬਾਪ ਦੀ ਜ਼ਿੰਮੇਵਾਰੀ ਦੇ ਲਈ ਸਲੂਟ ਬਣਦਾ ਹੈ, ਕਿਉਂਕਿ ਇੱਕ ਬਾਪ ਆਪਣੇ ਬੱਚਿਆਂ ਦੇ ਲਈ ਸਭ ਕੁਝ ਕਰ ਸਕਦਾ ਤੇ ਆ ਰਾਤ ਨੂੰ ਘੁੰਮਦਾ ਪਿਆ ਇੱਕ ਬਾਪ, ਤੇ ਇਸ ਦੇ ਟੈਲੈਂਟ ਦੇ ਲਈ ਤੁਸੀਂ ਕੀ ਕਹੋਗੇ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਦੋਸਤੋ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।